ਸਾਡੇ ਟਾਈਮਾਂ 'ਤੇ ਨਾ ਵਾਲਾਂ ਦੇ ਕੋਈ ਜ਼ਿਆਦਾ ਹੇਅਰ ਸਟਾਈਲ ਜਿਹੇ ਨਹੀਂ ਹੁੰਦੇ ਸੀਗੇ। ਉਦੋਂ ਤਾਂ ਬਸ ਪਤਾ ਕੀ ਹੁੰਦਾ ਸੀ, ਜਾਂ ਸਿੱਧੀ ਗੁੱਤ ਕਰ ਲੈਣੀ ਜਾਂ ਪੁੱਠੀ ਗੁੱਤ ਕਰ ਲੈਣੀ ਜਾਂ ਇੱਕ ਗੁੱਤ ਜਾਂ ਦੋ ਗੁੱਤਾਂ, ਬਸ ਆਹੀ ਹੁੰਦੇ ਸੀ ਇੱਕ ਦੋ ਸਟਾਈਲ। ਜਾਂ ਜਦੋਂ ਅਸੀਂ ਬਾਹਲੀਆਂ ਛੋਟੀਆਂ ਸੀ ਤਾਂ ਸਾਡੀਆਂ ਮਾਵਾਂ ਨੇ ਦੋ ਗੁੱਤਾਂ ਕਰਕੇ ਸਾਡੇ ਰੀਬਨ ਪਾਉਣੇ। ਉਦੋਂ ਪਤਾ ਕੀ ਹੁੰਦਾ ਸੀ, ਪਿੰਡਾਂ 'ਚ ਬਸ ਜਵਾਕਾਂ ਦੇ ਇੱਕ ਵਾਰੀ ਝੰਡ ਲਹਾਤੀ ਨਾ, ਝੰਡ ਲਹਾਉਣ ਤੋਂ ਬਾਅਦ ਬਸ ਮੁੰਡਿਆਂ ਦੇ ਤਾਂ ਜੂੜਾ ਕਰਨ ਲੱਗ ਜਾਣਾ ਅਤੇ ਕੁੜੀਆਂ ਦੇ ਦੋ ਗੁੱਤਾਂ, ਕਿਉਂਕਿ ਉਹ ਵਾਲ ਜੇ ਛੋਟੇ ਹੁੰਦੇ ਸੀ ਗੁੱਤਾਂ 'ਚ ਆ ਜਾਂਦੇ ਸੀ। ਫਿਰ ਥੋੜ੍ਹੀਆਂ ਵੱਡੀਆਂ ਹੋਈਆਂ, ਫਿਰ ਇੱਕ ਗੁੱਤ ਕਰਨ ਲੱਗ ਗਈਆਂ। ਵਾਲਾਂ 'ਚ ਸਾਡੀਆਂ ਮਾਵਾਂ ਨੇ ਸਾਡੀਆਂ ਗੁੱਤਾਂ 'ਚ ਰੀਬਨ ਗੁੰਦਣੇ, ਕਿਉਂਕਿ ਸਕੂਲਾਂ 'ਚ ਵੀ ਕਹਿ ਦਿੰਦੇ ਸੀ ਬੱਚਿਆਂ ਦੇ ਰੀਬਨ ਪਾ ਕੇ ਭੇਜਿਆ ਕਰੋ। ਅਤੇ ਆਪ ਸਾਡੀਆਂ ਮਾਵਾਂ ਨੇ ਪਤਾ ਕੀ ਕਰਨਾ, ਜੂੜਾ ਕਰਨਾ ਅਤੇ ਜਾਂ ਵੱਧ ਤੋਂ ਵੱਧ ਇੱਕ ਟਸਰ ਦੀ ਡੋਰੀ ਆਉਂਦੀ ਹੁੰਦੀ ਸੀ, ਟਸਰ ਦੀ ਪਰਾਂਦੀ ਕਹਿ ਦਿੰਦੇ, ਉਹ ਕਈ ਵਾਰੀ ਨਾ ਘਰੇ ਲਿਆ ਕੇ ਟਸਰ ਉਹਦੀ ਵੀ ਬਣਾ ਲੈਂਦੀਆਂ ਸੀ ਅਤੇ ਉਹੀ ਬਸ ਇੱਕ ਪਰਾਂਦੀ ਪਾਉਣੀ, ਚਾਹੇ ਵਿਆਹ, ਚਾਹੇ ਸ਼ਾਦੀ ਹੈ, ਚਾਹੇ ਕੁਛ ਵੀ ਆ। ਉਹਨਾਂ ਨੇ ਨਹੀਂ ਸਾਡੀਆਂ ਮਾਵਾਂ ਨੇ ਵਿਚਾਰੀਆਂ ਨੇ ਕਦੇ ਕੋਈ ਸਟਾਈਲ ਚੇਂਜ ਕੀਤਾ। ਮੇਰੀ ਮਾਂ ਅੱਜ ਤੱਕ ਵੀ ਹਜੇ ਵੀ ਨਾ ਟਸਰ ਦੀ ਪਰਾਂਦੀ ਪਾਉਂਦੀ ਆ, ਕਹਿ ਦਿੰਦੀ ਆ ਨਾ ਤੁਸੀਂ ਤਾਂ ਖੁੱਲ੍ਹੇ ਰੱਖਦੀ ਹੋ ਵਾਲ ਤਾਂ ਹੀ ਝੜ ਜਾਂਦੇ ਆ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਗਈਆਂ ਨਾ ਅਤੇ ਉਹ ਰੀਬਨ ਪਾਉਂਦੀਆਂ ਪਾਉਂਦੀਆਂ ਸਾਨੂੰ ਲੱਗਿਆ ਨਾ ਰੀਸ ਕਰਕੇ ਜਦੋਂ ਕਿਸੇ ਚੰਗੇ ਘਰਾਂ ਦੀਆਂ ਕੁੜੀਆਂ ਨੂੰ ਦੇਖਣਾ, ਅਸੀਂ ਕਹਿਣਾ ਬੀਬੀ ਅਸੀਂ ਤਾਂ ਆਪ ਨਾ ਉਹ ਜਾਪਾਨੀ ਰਬੜਾਂ ਜਿਹੀਆਂ ਆਉਂਦੀਆਂ ਹੁੰਦੀਆਂ ਸੀ, ਉਹ ਲੈਣੀਆਂ। ਜਾਪਾਨੀ ਰਬੜਾਂ ਦਾ ਤਾਂ ਇੰਨਾ ਚਾਅ ਹੁੰਦਾ ਸੀ, ਉਹਦੇ 'ਚ ਨਾ ਰੰਗ ਬਿਰੰਗੇ ਬੜੇ ਰੰਗ ਆਉਂਦੇ ਹੁੰਦੇ ਸੀ ਅਤੇ 10 ਕੁ ਰੁਪਈਏ ਲੈ ਕੇ ਨਾ ਘਰਦਿਆਂ ਤੋਂ ਅਤੇ ਜਾਪਾਨੀ ਰਬੜਾਂ ਲਿਆਉਣੀਆਂ ਅਤੇ ਜਾਪਾਨੀ ਰਬੜਾਂ ਨਾਲ ਤਾਂ ਸਾਡੀ ਟੌਰ ਹੁੰਦੀ ਸੀ ਨਾ, ਹਾਏ ਹਾਏ, ਇੰਨੀ ਖੁਸ਼ੀ ਮਿਲ ਜਾਂਦੀ ਸੀ, ਪਤਾ ਨਹੀਂ ਸਾਡੇ ਘਰਦਿਆਂ ਨੇ ਸਾਨੂੰ ਕਿੱਡਾ ਕੁ ਵੱਡਾ ਕੋਈ ਮਤਲਬ ਖਿਤਾਬ ਦੇ ਤਾ ਜਾਂ ਅਸੀਂ ਪਤਾ ਨਹੀਂ ਕੀ ਅਚੀਵ ਕਰ ਲਿਆ। ਅਤੇ ਇੱਕ ਚੀਜ਼ ਹੋਰ ਹੁੰਦੀ ਸੀ, ਜਦੋਂ ਕੋਈ ਵਿਆਹ ਸ਼ਾਦੀ ਹੁੰਦਾ ਤਾਂ ਅਸੀਂ ਇੱਕ ਨਾ ਗੋਲਡਨ ਕਲਰ ਦੀਆਂ ਸੂਈਆਂ ਆਉਂਦੀਆਂ ਸੀ, ਉਹਦੇ 'ਤੇ ਨਾ ਜਾਂ ਤਾਂ ਤਿਤਲੀਆਂ ਜਿਹੀਆਂ ਬਣੀਆਂ ਹੁੰਦੀਆਂ ਸੀ, ਇੱਦਾਂ ਦੇ ਡਿਜ਼ਾਇਨ ਜਿਹੇ ਹੁੰਦੇ ਸੀ, ਬਸ ਉਹ ਲਾਉਣੀਆਂ ਸਿਰ 'ਤੇ, ਹੋਰ ਕੋਈ ਸਟਾਈਲ ਨਹੀਂ ਹੁੰਦਾ ਸੀ। ਕੱਲ੍ਹ ਮੈਂ ਕਿਸੇ ਕੁੜੀ ਦੇ ਲੱਗੀਆਂ ਦੇਖੀਆਂ ਨਾ ਉਹ ਜਦੋਂ ਸੂਈਆਂ, ਤਾਂ ਮੈਨੂੰ ਯਾਦ ਆਇਆ, ਮੈਂ ਕਿਹਾ ਅਸੀਂ ਵੀ ਬਚਪਨ 'ਚ ਆਹੀ ਸੂਈਆਂ ਲਾਉਂਦੇ ਹੁੰਦੇ ਸੀ ਅਤੇ ਇੰਨੇ ਚਾਅ ਨਾਲ ਲਾਉਂਦੇ ਸੀ, ਹੋਰ ਕੁਛ ਮੰਗਦੇ ਨਹੀਂ ਸੀ ਘਰਦਿਆਂ ਤੋਂ, ਬਾਜ਼ਾਰਾਂ 'ਚ ਜਿੰਨਾ ਜਾਂਦੇ ਨਹੀਂ ਸੀ, ਚੀਜ਼ਾਂ ਦੇਖਦੇ ਨਹੀਂ ਸੀ। ਅੱਜ ਕੱਲ੍ਹ ਦੇ ਬੱਚਿਆਂ ਦੀਆਂ ਤਾਂ ਡਿਮਾਂਡਾਂ ਨੇ, ਓਏ ਹੋਏ, ਨੈੱਟ ਤੋਂ ਦੇਖ ਲੈਂਦੇ ਨੇ ਨਿੱਤ ਨਵੀਂ ਚੀਜ਼। ਬਸ ਅਸੀਂ ਇੱਕ ਜਾਪਾਨੀ ਰਬੜਾਂ ਅਤੇ ਇੱਕ ਸੁਨਹਿਰੀ ਰੰਗ ਦੀਆਂ ਸੂਈਆਂ, ਬਸ ਇਸ ਤੋਂ ਅੱਗੇ ਨਹੀਂ ਵਧੇ। ਉਹ ਤੋਂ ਬਾਅਦ ਤਾਂ ਬਸ ਘਰਦਿਆਂ ਨੇ ਵਿਆਹ ਕਰਤੇ, ਫਿਰ ਉਹੀ ਜੂੜੇ ਪਰਾਂਦੀਆਂ 'ਤੇ ਆ ਗਈਆਂ। ਆਹ ਤਾਂ ਸਾਡਾ ਬਚਪਨ ਸੀ।